ਮਹਿਸੂਸ ਹੋ ਰਹੀ ਹੈ ਜੀ। ਸਾਡਾ ਛੋਟਾ ਵੀਰ ਨੰਨੂ ਜੀ ਤੇ ਇਹਨਾਂ ਦੇ ਸਮੁੱਚੇ ਸਾਥੀ ਅੱਜ ਜਿਹੜੇ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਅੱਜ ਸਾਡੇ ਭਾਰਤੀ ਜਨਤਾ ਪਾਰਟੀ ਦੇ ਪਰਿਵਾਰ ਨੂੰ ਬੜਾ ਵੱਡਾ ਬਲ ਮਿਲਿਆ ਤੇ ਸਾਨੂੰ ਖੁਸ਼ੀ ਤੇ ਆਸ ਮਹਿਸੂਸ ਹੋ ਰਹੀ ਹੈ ਕਿ ਅਸੀਂ ਸੁਲਤਾਨਪੁਰ ਲੋਧੀ ਤੋਂ ਜਿੱਤ ਕੇ ਜਿਹੜਾ ਵਾ ਇਹ ਭਾਰਤੀ ਜਨਤਾ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਅੱਜ ਰੋਡ ਸ਼ੋਅ ਵੀ ਕੱਢਿਆ ਹੈ, ਦੁਕਾਨਦਾਰਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ, ਕਿਵੇਂ ਦਾ ਮਾਹੌਲ ਮਿਲਿਆ?
ਬਹੁਤ ਵਧੀਆ, ਲੋਕਾਂ 'ਚ ਬਹੁਤ ਉਤਸ਼ਾਹ ਵਾ ਜੀ। ਲੋਕਾਂ ਨੇ ਮਨ ਬਣਾਏ ਹੋਏ ਨੇ ਕਿ ਅਸੀਂ ਤੀਜੀ ਵਾਰੀ ਫਿਰ ਮੋਦੀ ਸਾਹਿਬ ਨੂੰ ਪ੍ਰਧਾਨ ਮੰਤਰੀ ਬਣਾਉਣਾ। ਲੋਕਾਂ ਕੋਲ ਜਾ ਕੇ ਹੱਥ ਜੋੜੀ ਦੇ, ਉਹ ਕਹਿੰਦੇ ਜੀ ਅਸੀਂ ਤਾਂ ਪਹਿਲਾਂ ਹੀ ਤਿਆਰ ਬੈਠੇ ਹਾਂ ਜੀ। ਇਹ ਮਾਹੌਲ ਜਿਹੜਾ ਪਿੰਡਾਂ ਦੇ ਵਿੱਚ ਵੀ ਤੇ ਸ਼ਹਿਰਾਂ ਦੇ ਵਿੱਚ ਵੀ ਬਣਿਆ ਪਿਆ।
ਅੰਮ੍ਰਿਤਪਾਲ ਦਾ ਕੀ ਦੇਖ ਰਹੇ ਹੋ?
ਅਸੀਂ ਤਾਂ ਕੁਝ ਨਹੀਂ ਦੇਖ ਰਹੇ ਜੀ।
ਅੰਮ੍ਰਿਤਪਾਲ ਜਿਹੜਾ ਇਲੈਕਸ਼ਨ ਲੜ ਰਿਹਾ ਵਾ,
ਇਹ ਤੇ ਉਹਦੀ ਮਰਜ਼ੀ ਹੈ, ਇਲੈਕਸ਼ਨ ਲੜੀ ਜਾਵੇ, ਇਹ ਤੇ ਹਰ ਇੱਕ ਨੂੰ।
ਸਰ ਮੇਰੇ ਜਿਹੜੇ ਆ ਉਹਨਾਂ ਨਾਲ ਬਹੁਤ ਜੁੜਦੇ ਜਾ ਰਹੇ ਆ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਤਾਂ ਮੈਂ ਪਹਿਲਾਂ ਤੁਹਾਨੂੰ ਜਿਹੜੀ ਤੁਸੀਂ ਗੱਲ ਕਰਨ ਲੱਗੇ ਸੀ, ਮੈਂ ਤੁਹਾਨੂੰ ਉਸੇ ਗੱਲ ਦਾ ਜਵਾਬ ਦੇ ਰਿਹਾ ਸੀ। ਹਰ ਇੱਕ ਨੂੰ ਅਧਿਕਾਰ ਹੈ ਇਲੈਕਸ਼ਨ ਲੜਨ ਦਾ ਜੀ, ਹਰ ਇੱਕ ਨੂੰ ਅਧਿਕਾਰ ਹੈ ਵੋਟ ਪਾਉਣ ਦਾ ਜੀ। ਕੋਈ ਕਿਸੇ ਦੇ ਦਬਾਅ ਹੇਠ ਆਣ ਕੇ ਵੋਟ ਨਹੀਂ ਪਾਉਂਦਾ। ਜਿਹਦੀ ਮਰਜ਼ੀ ਹੈ, ਜਿੱਥੇ ਕੋਈ ਮਰਜ਼ੀ ਵੋਟ ਪਾਵੇ। ਅਸੀਂ ਤਾਂ ਆਪਣੀ ਗੱਲ ਕਰਾਂਗੇ, ਆਪਣੀ ਪਾਰਟੀ ਦੀ ਗੱਲ ਕਰਾਂਗੇ ਕਿ ਅਸੀਂ ਤੁਹਾਡੇ ਵਾਸਤੇ ਕੀ ਕਰ ਸਕਦੇ ਹਾਂ। ਇਹ ਤਾਂ ਲੋਕਾਂ ਨੇ ਸੋਚਣਾ ਕਿ ਪੰਜਾਬ ਦੇ ਵਿੱਚ ਮਾਹੌਲ ਅਮਨ ਸ਼ਾਂਤੀ ਚਾਹੀਦੀ ਆ ਕਿ ਉਹ ਫਿਰ ਕਾਲੇ ਦਿਨ ਚਾਹੀਦੀ ਆ। ਲੋਕ ਬੜੇ ਸਿਆਣੇ ਨੇ।
ਭਾਰਤੀ ਜਨਤਾ ਪਾਰਟੀ ਦਾ ਕਾਫਲਾ ਦਿਨ ਬ ਦਿਨ ਵੱਧ ਰਿਹਾ। ਇਸ ਤੋਂ ਪਹਿਲਾਂ ਹੀ ਸਵੇਰ ਦੇ ਅੱਜ ਪਹਿਲਾਂ ਕਪੂਰਥਲਾ ਹਲਕੇ ਦੇ ਚਾਰੇ ਹੀ ਵਿਧਾਨ ਸਭਾ ਦੇ ਜਿਹੜੇ ਚਾਰੇ ਮੰਡਲ ਆ, ਸਰਕਲ, ਇੱਥੇ ਮੀਟਿੰਗਾਂ ਕਰਕੇ ਆਏ ਆ, ਜਿੱਥੇ ਕਿ ਪੰਜ ਪੰਜ ਛੇ ਛੇ ਸੌ ਬੰਦਾ ਨਾਲ ਸਾਡੀਆਂ ਮਾਤਾਵਾਂ, ਭੈਣਾਂ, ਬੀਬੀਆਂ ਮੀਟਿੰਗਾਂ ਸ਼ਾਮਲ ਹੋਈਆਂ ਔਰ ਮੰਨਾ ਜੀ ਇੱਥੋਂ ਗਦਗਦ ਹੋ ਕੇ ਆਏ ਆ। ਉਸ ਤੋਂ ਬਾਅਦ ਅਸੀਂ ਆਰਸੀਐਫ ਮੰਡਲ ਦੀ ਮੀਟਿੰਗ ਕਰਕੇ ਆਏ ਆ। ਉਸ ਤੋਂ ਬਾਅਦ ਬਾਬਾ ਵੀਰ ਸਿੰਘ ਜੀ ਨੌਰੰਗਾਬਾਦੀਆਂ ਦੇ ਨਤਮਸਤਕ ਹੋ ਕੇ ਆਏ ਆ ਡੇਰੇ ਤੇ। ਉਸ ਤੋਂ ਬਾਅਦ ਸੁਲਤਾਨਪੁਰ ਲੋਧੀ ਸਾਡੇ ਇੱਥੋਂ ਦੇ ਹਲਕਾ ਇੰਚਾਰਜ ਰਕੇਸ਼ ਕੁਮਾਰ ਨੀਟੂ ਜੀ ਅਤੇ ਮੰਡਲ ਪ੍ਰਧਾਨ ਰਕੇਸ਼ ਪੁਰੀ ਜੀ, ਜਿਸ ਦਾ ਚਤਰ ਸਿੰਘ ਹੋਣੀ, ਸਾਰੀ ਟੀਮ ਜਿਹੜੀ ਆ, ਉਹਨਾਂ ਨੇ ਅੱਜ ਇੱਥੇ ਪਹਿਲਾਂ ਸਭ ਤੋਂ ਪਹਿਲਾਂ ਮੀਟਿੰਗ ਦਾ ਪ੍ਰੋਗਰਾਮ ਕੀਤਾ। ਉਸ ਤੋਂ ਬਾਅਦ ਜਿਹੜਾ ਬਾਜ਼ਾਰ ਦੇ ਵਿੱਚ ਜਾ ਕੇ ਦੁਕਾਨਦਾਰਾਂ ਨੂੰ ਜਦੋਂ ਆਪਾਂ ਬੇਨਤੀ ਕਰਨ ਜਾਈਦਾ, ਪਰ ਸਾਨੂੰ ਬਸ ਇੱਕੋ ਹੀ ਗੱਲ ਦੀ ਆ ਕਿ ਸਾਡੇ ਕੋਲ ਸਮਾਂ ਘੱਟ ਆ, ਅਸੀਂ ਜਿੰਨੀ ਪਹੁੰਚ ਕਰ ਲਵਾਂਗੇ, ਲੋਕ ਸਾਡੀ ਵੇਟ ਕਰਦੇ ਆ ਕਿ ਭਾਰਤੀ ਜਨਤਾ ਪਾਰਟੀ ਦਾ ਕੋਈ ਨੁਮਾਇੰਦਾ ਸਾਡੇ ਕੋਲ ਆਵੇ ਅਤੇ ਅਸੀਂ ਭਾਰਤੀ ਜਨਤਾ ਪਾਰਟੀ ਦੇ ਕਮਲ ਦਾ ਫੁੱਲ ਆ ਇੱਕ ਜੂਨ ਨੂੰ ਦਬਾ ਕੇ ਮੋਦੀ ਸਾਹਿਬ ਦਾ ਜਿਹੜਾ ਪ੍ਰਧਾਨ ਮੰਤਰੀ ਬਣਨਾ ਤੈਅ ਆ, ਉਸ ਵਿੱਚ ਆਪਣਾ ਮੈਂਬਰ ਆਫ ਪਾਰਲੀਮੈਂਟ ਜਿਤਾ ਕੇ ਭੇਜੀਏ, ਤਾਂ ਜੋ ਜਿਹੜੇ ਸਾਡੇ ਹਲਕੇ ਦੇ ਕੰਮ ਆ ਉਹ ਬਹੁਤ ਅਧੂਰੇ ਪਏ ਆ, ਕਿਉਂਕਿ ਇਸ ਤੋਂ ਪਹਿਲਾਂ ਕਾਂਗਰਸੀ ਐਮਪੀ ਇੱਥੋਂ ਬਣ ਕੇ ਗਏ ਸੀਗੇ, ਉਹ ਕਦੀ ਵੀ ਇੱਥੇ ਵਾਪਸ ਨਹੀਂ ਆਏ ਔਰ ਨਾ ਕਦੀ ਲੋਕਾਂ ਨੇ ਸ਼ਕਲ ਦੇਖੀ ਉਹਨਾਂ ਦੀ, ਨਾ ਕੋਈ ਗ੍ਰਾਂਟ ਦਿੱਤੀ ਉਹਨਾਂ ਨੇ। ਔਰ ਜੇ ਸਾਡੇ ਮੰਨਾ ਜੀ ਆ, ਇਹ ਜਦੋਂ ਵੀ ਮੈਂਬਰ ਪਾਰਲੀਮੈਂਟ ਬਣ ਕੇ ਜਾਣਗੇ ਔਰ ਸਾਨੂੰ ਆਸ ਆ ਕਿ ਸਾਡੀ ਬਾਂਹ ਫੜਨਗੇ ਸਾਡੇ ਲੋਕਾਂ ਦੀ, ਲੋਕਾਂ ਦੇ ਰੁਕੇ ਹੋਏ ਕੰਮ ਆ ਕਈ ਸਾਲਾਂ ਤੋਂ, ਉਹ ਸਾਡੇ ਪੂਰੇ ਹੋਣਗੇ।
ਇੱਥੋਂ ਦੇ ਕਾਂਗਰਸੀ ਵਿਧਾਇਕ ਜਿੰਦਾਬਾਦ।
ਭਾਰਤੀ ਜਨਤਾ ਪਾਰਟੀ।
ਤੇ ਆਜ਼ਾਦ ਵਿਧਾਇਕ ਨੇ ਜਿਹੜੇ, ਉਹਨਾਂ ਨੇ ਕਾਂਗਰਸ ਪਾਰਟੀ ਦੇ ਪ੍ਰਤਿਆਸ਼ੀ ਨੂੰ ਜਿਹੜਾ ਉਹ ਸਮਰਥਨ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਰਾਣਾ ਪਰਿਵਾਰ ਨੇ ਟਿਕਟ ਦਵਾਈ ਹੈ ਜ਼ੀਰਾ ਨੂੰ। ਕਿਵੇਂ ਦੇਖਦੇ ਹੋ?
ਦੇਖੋ ਜੀ, ਰਾਣਾ ਪਰਿਵਾਰ ਦਾ ਆਪਣਾ ਡਿਸੀਜਨ ਆ, ਅਸੀਂ ਭਾਰਤੀ ਜਨਤਾ ਪਾਰਟੀ ਵਾਸਤੇ ਕੰਮ ਕਰ ਰਹੇ ਹਾਂ ਔਰ ਜਿਹੜੀ ਸਾਡੀ ਭਾਰਤੀ ਜਨਤਾ ਪਾਰਟੀ ਅੱਜ ਨੰਨੂ ਜੀ ਸਾਡੇ ਇੱਥੇ ਸ਼ਾ- ਸ਼ਾਮਲ ਹੋਏ ਆ, ਸਾਡੇ ਨੌਜਵਾਨਾਂ 'ਚ ਬਹੁਤ ਭਾਰੀ ਉਤਸ਼ਾਹ ਦੇਖਿਆ ਜਾ ਰਿਹਾ। ਲੋਕ ਸਾਡੇ ਨਾਲ ਆਪਣੇ ਆਪ ਸੰਪਰਕ ਕਰਕੇ ਜੁੜ ਰਹੇ ਆ, ਜਿਸ ਦਾ ਕਿ ਸਾਨੂੰ ਬਹੁਤ ਜ਼ਿਆਦਾ ਉਤਸ਼ਾਹ ਦੇ ਨਾਲ ਹੋਰ ਬਲ ਮਿਲਦਾ ਕੰਮ ਕਰਨ ਦਾ। ਬਾਕੀ ਪਾਰਟੀਆਂ ਦੇ ਆਪੋ ਆਪਣੇ ਪ੍ਰੋਗਰਾਮ ਆ ਜੀ, ਰਾਣਾ ਪਰਿਵਾਰ ਦਾ ਆਪਣਾ ਪ੍ਰੋਗਰਾਮ ਆ, ਕਾਂਗਰਸ ਦਾ ਆਪਣਾ ਪ੍ਰੋਗਰਾਮ ਆ, ਦੂਜਿਆਂ ਦਾ ਆਪਣਾ ਪ੍ਰੋਗਰਾਮ ਆ, ਪਰ ਭਾਰਤੀ ਜਨਤਾ ਪਾਰਟੀ ਦੇਸ਼ ਹਿੱਤ ਵਿੱਚ, ਰਾਸ਼ਟਰ ਹਿੱਤ ਦੇ ਵਿੱਚ ਜਿਹੜੀ ਆ ਉਹ ਕੰਮ ਕਰ ਰਹੀ ਆ, ਜਿਸ ਦੇ ਨਾਲ ਕਿ ਰਾਸ਼ਟਰ ਨੂੰ ਜੋੜ ਕੇ ਰੱਖਿਆ ਜਾਵੇ, ਨਾ ਕਿ ਤੋੜਿਆ ਜਾਵੇ।
ਪ੍ਰਧਾਨ
ਸ਼ਹਿਰ ਦੇ ਵਿੱਚ ਬਹੁਤ
ਚੰਡੀਗੜ੍ਹ ਦੇ
ਜੀ, ਪਿੰਡਾਂ ਵਿੱਚ ਫੁੱਲ ਕਿੱਦਾਂ ਵੇਖ ਰਹੇ ਹੋ?
ਸ਼ਹਿਰ ਬਹੁਤ ਵੱਡੀ ਗਿਣਤੀ ਬੰਦੇ ਸ਼ਾਮਲ ਹੋਏ।
ਹਾਂਜੀ,
ਪਿੰਡਾਂ ਦੇ ਵਿੱਚ ਫੁੱਲ ਕਿੱਦਾਂ ਵੇਖ ਰਹੇ ਹੋ?
ਪਿੰਡਾਂ ਵਿੱਚ ਇਸ ਵਾਰ ਅਸੀਂ ਬੀਜ ਸਿੱਟ ਦਿੱਤਾ ਔਰ ਉਸ ਦਾ ਜਿਹੜਾ ਬ- ਅ, ਫਸਲ ਆ ਉਹ ਤਿਆਰ ਹੋ ਗਈ ਆ। ਔਰ ਜਿਹੜਾ ਅਸੀਂ ਸਭ ਤੋਂ ਪਹਿਲਾਂ ਬੇਨਤੀ ਕਰਦਾ ਕਿ ਪਹਿਲਾਂ ਬੀਜੇਪੀ ਸੁਲਤਾਨਪੁਰ 'ਚ ਹੈ ਹੀ ਨਹੀਂ ਸੀ, ਸੁ- ਆਪਣੇ ਨਾ ਸੁਲਤਾਨਪੁਰ ਵਿੱਚ ਸੀ, ਨਾ ਕਪੂਰਥਲੇ ਦੇ ਪਿੰਡਾਂ ਵਿੱਚ ਸੀ, ਨਾ ਕਿਤੇ ਭੁਲੱਥ ਵਿੱਚ ਸੀ। ਔਰ ਇਸ ਵਾਰ ਜਿਹੜੀ ਆ ਹਰ ਇੱਕ ਸਾਡਾ ਹਰ ਇੱਕ ਬੂਥ ਦੇ ਉੱਪਰ ਸਾਡੇ ਬੰਦੇ ਬੈਠ ਕੇ ਸਾਡਾ ਬੂਥ ਲਾਉਣਗੇ ਔਰ ਭਾਰਤੀ ਜਨਤਾ ਪਾਰਟੀ ਕਮਲ ਦਾ ਫੁੱਲ ਜਿਹੜਾ ਦਬਾਉਣਗੇ।
ਸੁਲਤਾਨਪੁਰ 'ਚ ਬਹੁਤ ਵੱਡੀ ਗਿਣਤੀ ਬੰਦੇ ਸ਼ਾਮਲ ਜੀ,
ਚੰਡੀਗੜ੍ਹ ਦੇ ਵਿੱਚ ਅਕਾਲੀ ਉਮੀਦ।
ਅੱਜ ਵੀ ਹਾਲੇ ਹੋਰ ਬਾਜ਼ਾਰ ਦੇ ਵਿੱਚ ਬਹੁਤ ਜਿਹੜੇ ਲੋਕ ਆ ਉਹ ਸ਼ਾਮਲ ਹੋਣ ਵਾਸਤੇ ਤਿਆਰ ਬੈਠੇ ਆ, ਅਸੀਂ ਜਾ ਰਹੇ ਹਾਂ।
ਬਹੁਤ ਬਾਜ਼ਾਰ।